ਭਾਈ ਮਹਿਰੇ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸੱਚੇ ਪਾਤਸ਼ਾਹ ਅੰਮ੍ਰਿਤਸਰ ਦੀ ਧਰਤੀ ਤੋਂ ਚੱਲੇ। ਪੈਂਡੇ ਨੂੰ ਤੈਅ ਕਰਕੇ ਮਹਾਰਾਜ ਨਗਰ ਬਕਾਲੇ ਦੀ ਧਰਤੀ ਤੇ ਆਏ। ਇਸ ਚੌਧਰੀ ਮਹਿਰੇ ਦੀ ਹਵੇਲੀ ਵਿੱਚ ਮਹਾਰਾਜ ਨੇ ਉਤਾਰਾ ਕੀਤਾ। ਰੌਣਕਾਂ ਲੱਗੀਆਂ, ਸਾਰਾ ਪਿੰਡ ਤੇ ਇਲਾਕਾ ਉਮੜ ਕੇ ਮਹਾਰਾਜ ਦੇ ਚਰਨਾਂ ਵਿੱਚ ਆਇਆ। ਬੜੇ ਖੁਸ਼ੀਆਂ ਦੇ ਦਿਨ ਸਨ, ਪਰ ਸਿਆਣੇ ਕਹਿੰਦੇ ਸਮਾਂ ਇੱਕ ਸਾਰ ਨਹੀਂ ਚੱਲਦਾ। ਇਹਨਾਂ ਦਿਨਾਂ ਦੇ ਅੰਦਰ ਵਿਹੜੇ ਵਿੱਚ ਸਰਕਾਰਯੋਗ Mata Ganga Ji ਪਲੰਘੇ ਉੱਤੇ ਲੇਟੇ ਹੋਏ ਸਨ। ਸ਼ਾਮਾਂ ਦਾ ਵਕਤ ਹੈ, ਆਪਣਾ ਅੰਤਮ ਸਮਾਂ ਨੇੜੇ ਆਇਆ ਜਾਣ ਕੇ ਮਾਂ ਗੰਗਾ ਨੇ ਆਪਣੇ ਪੁੱਤ ਨੂੰ ਆਵਾਜ਼ ਮਾਰ ਕੇ ਆਪਣੇ ਦਿਲ ਦੀ ਜਿਹੜੀ ਇੱਛਾ ਹੈ ਉਹਨਾਂ ਦੇ ਨਾਲ ਕਿਵੇਂ ਜ਼ਾਹਰ ਕੀਤੀ, ਉਹਨਾਂ ਸ਼ਬਦਾਂ ਨੂੰ Kavishar ਬੱਲੋਵਾਲੀ ਦੇ ਸਾਥੀ ਇਹਨਾਂ ਸ਼ਬਦਾਂ ਵਿੱਚ ਇਉਂ ਬਿਆਨ ਕਰਨ ਲੱਗੇ।
ਸੁਣਿਓ ਉਸ ਮਾਲਕ ਦੇ ਕੌਤਕ ਬੜੇ ਨਿਆਰੇ ਨੇ,
ਜਿਸ ਨੇ ਦੁਨੀਆ ਅੰਦਰ ਵੱਖਰੀ ਖੇਡ ਰਚਾਈ।
ਉਹ ਇੱਥੇ ਜੋ ਆਇਆ ਫਿਰ ਉਸਨੇ ਇੱਕ ਦਿਨ ਜਾਣਾ ਏ।
ਸੱਚੀ ਬਾਤ ਸਤਿਗੁਰਾਂ ਸਭ ਨੂੰ ਹੈ ਸਮਝਾਈ।
ਉਹ ਜਿਹੜੀ ਵਾਰੀ ਦੀ ਗੱਲ ਕੀਤੀ ਸਤਿਗੁਰੂ ਨਾਨਕ ਨੇ, ਜਿਹੜੀ ਵਾਰੀ ਦੀ ਗੱਲ ਕੀਤੀ ਸਤਿਗੁਰੂ ਨਾਨਕ ਨੇ,
ਅੱਜ ਉਹ ਚੱਲ ਕੇ ਵਾਰੀ ਮਾਂ ਗੰਗਾ ਤੇ ਆਈ, ਆਈ ਜੀ। ਅੱਜ ਉਹ ਚੱਲ ਕੇ ਵਾਰੀ ਮਾਂ ਗੰਗਾ ਤੇ ਆਈ।
ਉਹ ਅੰਤ ਸਵਾਸਾਂ ਉੱਤੇ ਰੁਕਿਆ ਬੇੜਾ ਜ਼ਿੰਦਗੀ ਦਾ।
ਮਾਰ ਕੇ ਆਵਾਜ਼ ਪੁੱਤ ਨੂੰ ਐਸੀ ਗੱਲ ਸਮਝਾਈ।
ਉਹ ਤੇਰਾ ਬਾਪ ਪਿਆਰਾ ਮੇਰਾ ਜੋ ਪਰਮੇਸ਼ਰ ਸੀ,
ਧੰਨ ਗੁਰੂ ਅਰਜਨ ਪਿਆਰੇ ਜਿਸ ਦੇ ਸੰਗ ਵੀ ਆਈ।
ਉਹ ਕੀਤਾ ਜਲ ਪ੍ਰਵਾਸੀ ਦਿਲ ਦੇ ਖੋਟੇ ਹਾਕਮਾਂ, ਕੀਤਾ ਜਲ ਪ੍ਰਵਾਸੀ ਦਿਲ ਦੇ ਖੋਟੇ ਹਾਕਮਾਂ।
ਮੈਂ ਵੀ ਜਾਣਾ ਚਾਹੁੰਦੀ ਉਸੇ ਰਸਤੇ ਥਾਈ।
ਉਹ ਮੇਰੀ ਪ੍ਰੀਤ ਟੁੱਟੇ ਨਾ ਮੇਰੇ ਸੱਚੇ ਸਾਈਂ ਤੋਂ, ਸਾਈਂ ਤੋਂ ਮੇਰੀ ਪ੍ਰੀਤ ਟੁੱਟੇ ਨਾ ਮੇਰੇ ਸੱਚੇ ਸਾਈਂ ਤੋਂ।
ਮਾਂ ਗੰਗਾ ਨੇ ਆਖਿਆ, ਬੇਟਾ, ਤੇਰੇ ਸਰਕਾਰਯੋਗ ਪਿਤਾ ਤੇ ਮੇਰੇ ਸਰਕਾਰਯੋਗ ਪਤੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਵਕਤ ਦੀ ਸਰਕਾਰ ਨੇ ਕਈ ਦਿਨ ਤਸੀਹੇ ਦਿੱਤੇ। ਅੰਤ ਵਿੱਚ ਉਹਨਾਂ ਦੇ ਸਰੀਰ ਨੂੰ ਰਾਵੀ ਦਰਿਆ ਵਿੱਚ ਜਲ ਪ੍ਰਵਾਹ ਕੀਤਾ ਗਿਆ। ਮੈਂ ਵੀ ਆਪਣੇ ਪਤੀ ਦਾ ਪਿਆਰ ਪਾਉਣ ਵਾਸਤੇ ਉਸ ਰਸਤੇ ਤੇ ਤੁਰ ਕੇ ਆਪਣੇ ਪਤੀ ਦੇ ਚਰਨਾਂ ਤੱਕ ਪਹੁੰਚ ਕਰਨਾ ਚਾਹੁੰਦੀ ਹਾਂ। ਮੇਰੇ ਦਿਲ ਦੀ ਆਖਰੀ ਇੱਛਾ ਹੈ, ਮੇਰੇ ਪੰਜ ਭੂਤਕ ਸਰੀਰ ਨੂੰ ਜਲ ਪ੍ਰਵਾਹ ਕੀਤਾ ਜਾਵੇ ਤਾਂ ਕਿ ਮੈਨੂੰ ਆਪਣੇ ਪਤੀ ਦਾ ਪਿਆਰ ਮਿਲ ਸਕੇ। ਉਹਨਾਂ ਦੀ ਨਿਭ ਗਈ ਹੈ, ਮੈਂ ਵੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦੀ ਹਾਂ, ਮੇਰੀ ਵੀ ਨਿਭ ਜਾਏ। ਤੋ ਇਸ ਤਰ੍ਹਾਂ ਦੇ ਬਚਨ ਕਰਦੀ ਹੋਈ ਮਾਂ ਗੰਗਾ ਸੰਸਾਰ ਨੂੰ ਅਲਵਿਦਾ ਕਹਿ ਗਏ, ਭਾਵ ਕਿ ਸੱਚਖੰਡ ਪਿਆਨਾ ਕਰ ਗਏ। ਔਰ ਛੇਵੇਂ ਪਾਤਸ਼ਾਹ ਮਹਾਰਾਜ ਨੇ ਆਪਣੀ ਮਾਂ ਦੀ ਅੰਤਮ ਇੱਛਾ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੀਆਂ ਕਿਰਿਆ ਜਿਹੜੀਆਂ ਸਨ ਬਾਖੂਬੀ ਨਿਭਾਈਆਂ। ਉਹਨਾਂ ਦੇ ਪੰਜ ਭੂਤਕ ਸਰੀਰ ਨੂੰ ਬਿਆਸ ਦਰਿਆ ਵਿੱਚ ਜਲ ਪ੍ਰਵਾਹ ਕੀਤਾ ਗਿਆ।